ਮੋਖ ਮੰਗ ਜਿਹੜੀ ਸਾਡੀ ਜਿਹੜੀ ਝਾਰਖੰਡ ਦੀ ਬਸ ਦੀ ਵਾਲੀ ਮੰਗ ਦਾ ਪਿਓਰਾ ਦਿੱਤਾ ਉਹ ਅੱਜ ਦਾਤੂ ਬੁਗੀ ਜਿਹੜਾ ਹਾਤੀ ਕੇ ਜਿਹੜੀ ਝਾਰਖੰਡ ਬਸ ਦੀ ਲਿਖਤੀ ਜਾਊਗਾ ਹਾਂ ਜੇ ਕੋਈ ਵਰਕਰ ਮੋਖਮਤ ਉੱਲੀ ਕਰੂਗਾ ਤਾਂ ਉਹਦੇ ਲਈ ਟੈਂਪਰੀ ਕਮੇਟੀ ਹੋਊ ਉਹਦੇ ਚ ਇੱਕ ਦਾ ਜੂਨੀਅਨ ਦਾ ਨਮਾਇਦਾ ਜਨ ਸਕੱਤਰ ਹੋਊਗਾ ਉਹ ਉਹਦਾ ਵੀ ਉਹਨਾਂ ਨੂੰ ਡਰਤੀ ਵੀ ਸਾਡਾ ਗੇਟ ਬੰਦ ਕਰੂਗਾ ਪਰ ਉਹ ਵੀ ਕੰਮ ਤੇ ਜਾਣਗੇ ਤੇ ਜਿਹੜਾ ਠੇਕੇ ਵਾਲੇ ਵਰਕਰਾਂ ਦਾ ਇਹ ਸਾਡਾ ਜਿਹੜਾ ਫੰਡ ਹੈ ਉਹ ਅੱਧਾ ਮਾਲਕ ਨੇ ਪਾਉਣਾ ਹੁੰਦਾ ਅੱਧਾ ਠੇਕੇਦਾਰ ਨੇ ਤੇ ਅੱਧਾ ਵਰਕਰ ਨੇ ਤੇ ਉਹ ਸਾਡਾ 24% ਹੀ ਕੱਟ ਲੈਂਦੇ ਤੇ ਮੰਗਾਂ ਤੁਹਾਡੀਆਂ ਮੰਨੀਆਂ ਗਈਆਂ ਹੁਣ ਤੁਸੀਂ ਕਹੋ ਹਾਂਜੀ ਹੁਣ ਸਾਡੀਆਂ ਮੰਗਾਂ ਇਹ ਪੂਰੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਿਹੜੇ ਸਰ ਦੇ ਕੋਈ ਤਿੰਨ ਵਰਕਰ ਇਹਸ ਕਰਕੇ ਹਟਾਏ ਤੇ ਵੀ ਤੁਸੀਂ ਜੂਨੀਅਰ ਤੇ ਹਿੱਸਾ ਲੈਂਦੇ ਹੋ ਠੇਕੇਦਾਰ ਦੇ ਉਹ ਤਿੰਨਾਂ ਵਰਕਰਾਂ ਨੂੰ ਵੀ ਬਹਾਲ ਕਰ ਲਿਆ ਸਭ ਤੋਂ ਵੱਡੀ ਗੱਲ ਚਾਰਖੰਡ ਵਾਲੀ ਸੀ ਬਾਰ-ਬਾਰ ਇਹ ਹੀ ਗੱਲ ਸਾਹਮਣੇ ਆਉਂਦੀ ਸੀ ਵੀ ਚਾਰ ਚਾਰਖੰਡ ਦੀ ਬਦਲੀ ਕੀਤੀ ਜਾਂਦੀ ਹੈ ਉਹ ਲੈਣ ਅੱਜ ਰੱਦ ਕੀਤੀ ਗਈ ਹੈ ਮਾਲਾ ਸਮਝੌਤੇ ਉੱਤੇ ਹੁੰਦੇ ਨੇ ਇਹ ਜਥੇਬੰਦੀ ਵੱਲੋਂ ਨਹੀਂ ਤੋੜੇ ਜਾਂਦੇ ਇਹ ਕੰਪਨੀ ਦੇ ਮੈਨੇਜਰ ਵੱਲੋਂ ਤੋੜੇ ਜਾਂਦੇ ਨੇ ਇਹ ਸਮਝੌਤੇ ਉਹਨਾਂ ਵੱਲੋਂ ਤੋੜੇ ਜਾਂਦੇ ਨੇ ਸਾਡੀ ਯੂਨੀਅਨ ਵੱਲੋਂ ਕੋਈ ਸਮਝੌਤਾ ਨਹੀਂ ਤੋੜਿਆ ਜਾਂਦਾ ਜੀ ਸਾਡੀ ਮੰਗਤੀ ਵੀ ਚਾਰਖੰਡੇ ਲੈਣ ਸਾਡੀ ਰੱਦ ਹੋਵੇ ਉਹ ਸਾਡੀ ਲੈਣ ਰੱਦ ਕੀਤੀ ਗਈ ਹੈ ਦੁਆਰੇ ਬੈਠਾਂਗੇ ਜਿਹੜੀਆਂ ਛੋਟੀਆਂ-ਛੋਟੀਆਂ ਮੰਗਾਂ ਨੇ ਉਹਨਾਂ ਤੇ ਵੀ ਆਪਾਂ ਸੋਡੇ ਪੂਰ ਪੂਰ ਜਿਹੜੀਆਂ ਕਾਨੂੰਨੀ ਮੰਗਾਂ ਨੇ ਸਾਰੀਆਂ ਮੰਨਾਂਗੇ ਤੇ ਕਿਉਂਕਿ ਇਹ ਫੈਸਲਾ ਛੋਟੇ ਹੱਕ ਚ ਸਾਡੇ ਹੱਕ ਚ ਹੋਇਆ ਜੀ ਸਾਡੇ ਸਾਰਿਆਂ ਦੇ ਹੱਕ ਚ ਹੋਇਆ ਜੀ ਚਲੋ ਅਸੀਂ ਨਹੀਂ ਕਹਿੰਦੇ ਹੈ ਕਿ ਵੀ ਸਾਡੀ ਜਿੱਤ ਹੋਈ ਇਹ ਚੀਜ਼ ਅਸੀਂ ਨਹੀਂ ਬੋਲਣੀ ਹੈ ਹਾਂਜੀ ਬਾਈ ਜੀ ਕੀ ਕਹੋਗੇ ਜਿਵੇਂ ਕਿ ਧੰਨੇ ਤੋਂ ਬਾਅਦ ਅੱਜ ਸਮਝੌਤਾ ਹੋਇਆ ਗਿਆ ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹੋਗੇ ਬਾਈ ਸਭ ਤੋਂ ਪਹਿਲਾਂ ਤਾਂ ਮਾਲਕਾਂ ਦਾ ਬਹੁਤ-ਬਹੁਤ ਧੰਨਵਾਦ ਜੋ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਪੂਰੇ ਮਸਲੇ ਨੂੰ ਹੱਲ ਕਰਨ ਵਾਸਤੇ ਆਏ ਨੇ ਤੇ ਦੂਜੀ ਗੱਲ ਸਾਡਾ ਸਮਝੌਤਾ ਅੱਜ ਸੁਖਾਵੇ ਠੰਡੇ ਦੇ ਵਿੱਚ ਨਿਬੜਿਆ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਝਾਰਖੰਡ ਵਾਲੀ ਸੀ ਬਾਰ-ਬਾਰ ਇਹੀ ਗੱਲ ਸਾਹਮਣੇ ਆਉਂਦੀ ਸੀ ਵੀ ਝਾਰ ਚਾਰ ਖੰਡ ਦੀ ਬਦਲੀ ਕੀਤੀ ਜਾਂਦੀ ਹੈ ਉਹ ਲਾਈਨ ਅੱਜ ਰੱਦ ਕੀਤੀ ਗਈ ਹੈ ਮਾਲਕਾਂ ਦੇ ਆਉਣ ਤੇ ਤੇ ਦੂਸਰੀਆਂ ਸਾਡੀਆਂ ਜਿਹੜੀਆਂ ਦੋ ਤਿੰਨ ਮੰਡਾਂ ਦੀ ਕਾਨੂੰਨੀ ਮੰਡਾਂ ਉਹ ਹੱਲ ਕੀਤੀਆਂ ਗਈਆਂ ਨੇ ਬਾਕੀ ਤਿੰਨ ਮਹੀਨਿਆਂ ਦਾ ਮਾਲਕਾਂ ਵੱਲੋਂ ਟਾਈਮ ਲਿਆ ਗਿਆ ਵੀ ਤੁਸੀਂ ਤਿੰਨ ਮਹੀਨੇ ਕੰਮ ਕਰਕੇ ਦਿਖਾਓ ਤਾਂ ਜਿਹੜੀਆਂ ਥੋੜੀਆਂ ਰਹਿਂਦੀਆਂ ਕਾਨੂੰਨੀ ਮੰਡਾਂ ਨੇ ਤਾਂ ਉਹ ਵੀ ਹੱਲ ਕੀਤੀਆਂ ਜਾਣੀਆਂ ਥੋੜੀ ਤਸੱਲੀ ਹੈ ਉਹਨਾਂ ਦੇ ਜੋ ਸਮਝੌਤਾ ਹੋਇਆ ਤੁਸੀਂ ਉਹਨਾਂ ਦੇ ਨਾਲ ਪੂਰਨ ਤੌਰ ਤੇ ਸਹਿਮਤ ਹਾਂ ਅਸੀਂ ਬਿਲਕੁਲ ਪੂਰਨ ਤੌਰ ਤੇ ਸਹਿਮਤ ਹਾਂ ਜੋ ਮਾਲਕਾਂ ਵੱਲੋਂ ਸਮਝੌਤਾ ਦਿੱਤਾ ਗਿਆ ਤੇ ਸਾਡੀ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਦੇ ਰਾਹਾਂ ਤੇ ਆਪੂ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆਂ ਜੋ ਅੱਜ ਦਾ ਸਮਝੌਤਾ ਹੋਇਆ ਉਹ ਬਹੁਤ ਵਧੀਆ ਸਮਝੌਤਾ ਹੋਇਆ ਜੀ ਇਹ ਵੀ ਇੱਕ ਵੱਲ ਇੱਕ ਗੱਲ ਮੈਨੇਜਮੈਂਟ ਕਹਿ ਰਹੀ ਹੈ ਕਿ ਸਮਝੌਤੇ ਪਹਿਲਾਂ ਵੀ ਹੋਏ ਨੇ ਪਹਿਲਾਂ ਜਥੇਬੰਦੀ ਵੱਲੋਂ ਤੋੜੇ ਜਾ ਰਹੇ ਨੇ ਕਿ ਕੀ ਹੁਣ ਇਸ ਤਰ੍ਹਾਂ ਦਾ ਅੱਗੇ ਤੋਂ ਨਹੀਂ ਹੋਊਗਾ ਜਾਂ ਕਿਸ ਕਿਸ ਤਰ੍ਹਾਂ ਦਾ ਇਹ ਜਿਹੜਾ ਸਮਝੌਤੇ ਹੁੰਦੇ ਨੇ ਇਹ ਜਥੇਬੰਦੀ ਵੱਲੋਂ ਨਹੀਂ ਤੋੜੇ ਜਾਂਦੇ ਇਹ ਕੰਪਨੀ ਦੇ ਮੈਨੇਜਰ ਵੱਲੋਂ ਤੋੜੇ ਜਾਂਦੇ ਨੇ ਜਿਵੇਂ ਇਕਟ ਡਸਟ 2025 ਤੋਂ 8 ਬੰਦੇ ਸਾਡੇ ਸੈਮੀ ਸਟਿਲਡ ਕਰਨੇ ਸੀ ਉਹ ਇਕਟ ਡਸਟ ਦਾ ਨਾਂਡਿਆ ਜੀ ਇਕਟ ਡਸਟ 1 ਸਤੰਬਰ ਤੋਂ ਅਕਤੂਬਰ ਵੀ ਨਾਂਡਿਆ ਤਿੰਨ ਮਹੀਨੇ ਨਾਂਜੇ ਇਹ ਸਮਝੌਤੇ ਉਹਨਾਂ ਵੱਲੋਂ ਤੋੜੇ ਜਾਂਦੇ ਨੇ ਸਾਡੀ ਯੂਨੀਅਨ ਵੱਲੋਂ ਕੋਈ ਸਮਝੌਤਾ ਨਹੀਂ ਤੋੜਿਆ ਜਾਂਦਾ ਦੇ ਅਪਰਾ ਉਹਦੋਂ 1 ਅਗਸਤ ਨੂੰ ਜਿਹੜੇ ਆਪਣੇ ਸਾਡੇ ਬੰਦੇ ਸੈਮੀ ਸਕਿਲਟੀ ਤੇ ਕਰਨੇ ਤੇ ਕਿਉਂਕਿ ਸਾਡਾ ਜਿਹੜਾ ਪਹਿਲਾਂ ਸਮਝੌਤਾ ਹੋਇਆ ਸੀ 1 ਅਗਸਤ ਨੂੰ ਕਰਨੇ ਨੇ ਉਹਦੇ ਵਿੱਚ ਇਹ ਕੋਈ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਅਗਰ ਇਹ ਚਲਾ ਕੇ ਕੰਮ ਕਰਕੇ ਦਿਖਾਉਣਗੇ ਤਾਂ ਅਸੀਂ ਨੂੰ ਫੇਰ ਸੈਮੀ ਸਕਿਲਟੀ ਤੇ ਪਾਵਾਂਗੇ ਕਿਉਂਕਿ ਇਹ ਜਿਹੜਾ ਮੈਨੇਜਰ ਹੈ ਇਹ ਗੱਲਾਂ ਤੋਂ ਭੱਜਦਾ ਹੈ ਕਿਉਂਕਿ ਨਾ ਕਿ ਅਸੀਂ ਜੂਨੀਅਨ ਹਾਂ ਇਸ ਸਮਝੌਤੇ ਨੂੰ ਹਾਂਜੀ ਹੁਣ ਪਾ ਜੂਗਾ ਹੁਣ ਸੰਤੁਸ਼ਟੀ ਹੋਣੀ ਹੁਣ ਉਹਨਾਂ ਟਾਈਮ ਦੱਸੂਗਾ ਜੀ ਬਸ ਕਿ ਉਹਨਾਂ ਨੇ ਭਰੋਸਾ ਦਿਵਾਇਆ ਜੀ ਆਪਾਂ ਸਾਰਿਆਂ ਨੂੰ ਇੱਕ ਲੈ ਕੇ ਚੱਲਾਂਗੇ ਆਪਾਂ ਨੂੰ ਕੰਮ ਵਧਿਆ ਕਰਾਂਗੇ ਪ੍ਰੋਡਕਸ਼ਨ ਦੇ ਇੱਕ ਇੱਕ ਅੱਖ ਨਾਲ ਦੇਖਾਂਗੇ ਭਾਈ ਜੀ ਕੀ ਕਹੋਗੇ ਜਿਵੇਂ ਕੀ ਸ਼ਰਾਬ ਫੈਕਟਰੀ ਦੇ ਕੇ ਲਗਾਤਾਰ ਕਈ ਦਿਨ ਤਾਂ ਨਹੀਂ ਜਿਹੜੇ ਰੋਜ਼ ਮਜ਼ਾਦਾ ਚੱਲਦਾ ਰਿਹਾ ਤੇ ਹੁਣ ਜਾਂ ਅੱਜ ਕੋਈ ਕੀ ਨਿਬੜਿਆ ਚ ਸਾਡਾ ਵੀ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਭਾਰਤੀ ਕਿਸਾਨ ਜੁਨੇ ਦੇਖਤਾ ਗ੍ਰਾਹਾਂ ਦੇ ਪ੍ਰਧਾਨ ਆਪਣਾ ਮਰੀਕ ਸਿੰਘ ਗੰਡੂਆ ਜਸਵੰਤ ਸਿੰਘ ਦਾ ਬਾਕੀ ਅਸੀਂ ਜਿਹੜੇ ਸਾਡੇ ਮਾਲਕਾਂ ਜੀ ਨੇ ਦਿੱਲੀ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਹਦੇ ਵਿੱਚ ਵੀਰੇ ਇਹ ਨਿਬੜਿਆ ਜਿਵੇਂ ਸਾਡੀ ਮੰਗ ਤੀ ਵੀ ਝਾਰਖੰਡਾ ਲੈਣ ਸਾਡੀ ਦਾਦ ਹੋਵੇ ਉਹ ਸਾਡੀ ਲੈਣ ਰੱਦ ਕੀਤੀ ਗਈ ਹੈ ਇਹ ਜਿਹੜੇ ਸਾਡੇ 8 ਬੰਦੇ ਸੈਮੀ ਸਕਿਉਰਿਟੀ ਚ ਕਰਨੇ ਤੇ ਉਹ ਸਾਡੇ ਦੋ ਦੋ ਵਰਕਰ ਹੋਣਾ ਮਤਲਬ ਇੱਕ ਦਸਤ ਤੋਂ ਸੈਮੀ ਸਕਿਉਰਿਟੀ ਚ ਪਾਏ ਜਾਣਗੇ ਜਿਹੜੇ ਅਸੀਂ 6 6 ਬੰਦਿਆਂ ਦੇ ਉਹ ਸਾਨੂੰ ਮਤਲਬ 22 ਜਨਵਰੀ ਤੋਂ ਸੈਮੀ ਸਕਿਉਰਿਟੀ ਚ ਪਾਇਆ ਜਾਊਗਾ ਮਤਲਬ ਉਹ ਸਾਨੂੰ ਆਪਣਾ 22 ਅਕਤੂਬਰ ਤੋਂ ਮੰਨਿਆ ਜਾਊਗਾ ਉਹ ਠੀਕ ਹੈ ਮਤਲਬ ਹੁਣ ਤੁਸੀਂ ਖੁਸ਼ ਹੋ ਹਾਂਜੀ ਇਹ ਖੁਸ਼ ਹਾਂ ਬਾਕੀ ਜਿਵੇਂ ਚਲੋ ਉਹਨਾਂ ਨੇ ਆਪਾਂ ਨੂੰ ਉਹ ਦਿੱਤਾ ਹੈਗਾ ਹਾਂ ਪ੍ਰੋਸਾ ਦਿੱਤਾ ਹੈਗਾ ਵੀ ਆਪਾਂ ਜੀ 3 ਮਹੀਨੇ ਵੱਧ ਦਾਰੇ ਬੈਠਾਂਗੇ ਜਿਹੜੀਆਂ ਛੋਟੀਆਂ-ਛੋਟੀਆਂ ਮੰਗਾਂ ਨੇ ਉਹਨਾਂ ਤੇ ਵੀ ਆਪਾਂ ਪਛੋੜੇ ਪੂਰ ਪੂਰ ਜਿਹੜੇ ਮਾਂ ਕਾਨੂੰਨੀ ਮੰਗਾ ਨੇ ਸਾਰੀਆਂ ਮੰਨਾਂਗੇ ਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੇ ਸਾਨੂੰ ਵੀ ਸਵਾਲ ਪਾਇਆ ਵਿੱਚ 3 ਮਹੀਨੇ ਬਾਅਦ ਦੁਬਾਰੇ ਬੈਠਾਂਗੇ ਸੋਡੀਆਂ ਸਾਰੀਆਂ ਕਾਨੂੰਨੀ ਮੰਗਾ ਮੰਨੀਆਂ ਜਾਣਗੀਆਂ ਉਦੋਂ 1 ਅਗਸਤ ਨੂੰ ਵਿਰੇ ਆਪਣੇ ਸਾਡੇ ਬੰਦੇ ਸੈਮੀ ਸਕਿਲਟ ਤੇ ਕਰਨੇ ਤੇ ਕਿਉਂਕਿ ਸਾਡਾ ਜਿਹੜਾ ਪਹਿਲਾਂ ਸਮਝੌਤਾ ਹੋਇਆ ਸੀ 1 ਅਗਸਤ ਨੂੰ ਕਰਨੇ ਨੇ ਉਹਦੇ ਵਿੱਚ ਇਹ ਕੋਈ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਅਗਰ ਇਹ ਚਲਾ ਕੇ ਕੰਮ ਕਰਕੇ ਦਿਖਾਉਣਗੇ ਤਾਂ ਅਸੀਂ ਇਹਨੂੰ ਫੇਰ ਸੈਮੀ ਸਕਿਲਟ ਤੇ ਪਾਵਾਂਗੇ ਕਿਉਂਕਿ ਇਹ ਜਿਹੜਾ ਮੈਨੇਜਰ ਹੈ ਇਹ ਗੱਲਾਂ ਤੋਂ ਭੱਜਦਾ ਹੈ ਕਿਉਂਕਿ ਨਾ ਕਿ ਅਸੀਂ ਜੂਨੀਅਨ ਹਾਂ ਇਸ ਸਮਝੌਤੇ ਨੂੰ ਹਾਂਜੀ ਹ ਕੋਣੋ ਉਹਨਾ ਟਾਈਮ ਦੱਸੂਗਾ ਜੀ ਬਾਕੀ ਉਹਨਾਂ ਨੇ ਭਰੋਸਾ ਦਿਵਾਇਆ ਜੀ ਆਪਾਂ ਸਾਰਿਆਂ ਨੂੰ ਇੱਕ ਲੈ ਕੇ ਚੱਲਾਂਗੇ ਆਪਾਂ ਨੂੰ ਕੰਮ ਵਧੀਆ ਕਰਾਂਗੇ ਪ੍ਰੋਡਕਸ਼ਨ ਦੇਵਾਂਗੇ ਤੇ ਸਾਰਿਆਂ ਨੂੰ ਆਪਾਂ ਇੱਕ ਇੱਕ ਅੱਖ ਨਾਲ ਦੇਖਾਂਗੇ ਪਾਣ ਜੀ ਸਰਫ ਐਕਟਿਵ ਕਰਨਾ ਲੱਗਣ ਤੋਂ ਬਾਅਦ ਤੇ ਅੱਜ ਧੋਤੀ ਵਾਲੇ ਪਾਸੇ ਇਹ ਗੱਲ ਹੋਈ ਹੈ ਕੀ ਕਹੋਗੇ ਮਾਈ ਜੀ ਮੇਰਾ ਨਾਮ ਹੈ ਭਰੂਪ ਸਿੰਘ ਬੋਲਾਪੁਰ ਜਰਨਲ ਸਕੱਤਰ ਜ਼ਿਲ੍ਹਾ ਹਟਕ ਸੰਗਰੂਰ ਮੇਰੇ ਰਿਪੋਰਟਰ ਆ ਤੇ ਅੱਜ ਜੋ ਗੱਲ ਹੋਈ ਆ ਅੱਜ ਅਸੀਂ 14 ਤਰੀਕ ਤੋਂ ਧਰਨੇ ਤੇ ਬੈਠੇ ਸੀ ਤੇ ਅੱਜ 22 ਤਰੀਕ ਨੂੰ ਇਹ ਸਾਡੀ ਮੀਟਿੰਗ ਹੋਈ ਆ ਪਰ ਧਰਨਾ ਸਾਡਾ 19 ਤਰੀਕ ਨੂੰ ਅਜਤਵਾਰ ਨੂੰ ਵਾਪਸ ਹੋ ਗਿਆ ਦੀ ਚੱਕ ਲਿਆਤੀ ਇਹ ਕਰਕੇ ਅੱਜ ਜੋ ਗੱਲਬਾਤ ਹੋਈ ਆ ਉਹਦੇ ਚ ਮੁੱਖ ਮੰਗ ਜਿਹੜੀ ਸਾਡੀ ਸੀ ਵੀ ਜਿਹੜੀ ਝਾਰਖੰਡ ਦੀ ਬਦਲੀ ਵਾਲੀ ਮੰਗ ਆ ਵੀ ਉਹ ਰੱਦ ਕੀਤੀ ਜਾਵੇ ਉਹ ਅੱਜ ਰੱਦ ਹੋ ਗਈ ਵੀ ਹੁਣ ਸਾਡੀ ਕਿਸੇ ਦੀ ਝਾਰਖੰਡ ਬਦਲੀ ਨਹੀਂ ਕੀਤੀ ਜਾਊਗੀ ਹਾਂ ਜੇ ਕੋਈ ਵਰਕਰ ਹਕੂਮਤ ਉੱਲੀ ਕਰੂਗਾ ਤਾਂ ਉਹਦੇ ਲਈ 3 ਮੈਂਬਰੀ ਕਮੇਟੀ ਹੋ ਉਹਦੇ ਚ ਇੱਕ ਸਾਡਾ ਜੂਨੀਅਨ ਦਾ ਨੁਮਾਇੰਦਾ ਜਨ ਸਕੱਤਰ ਹੋਊਗਾ ਉਹ ਉਹਦੀ ਛਰਵਾਈ ਕਰਕੇ ਉਹਦੋਂ ਜੇ ਦੋਸ਼ੀ ਹੋਊਗਾ ਤਾਂ ਉਹ ਉਹਨੂੰ ਜਿਹੜੀ ਸਜ਼ਾ ਉਹ ਤਿੰਨ ਮੈਂਬਰ ਦੀ ਕਮੇਟੀ ਤੈਅ ਕਰੇਗੀ ਜੇ ਕਰ ਵਰਕਰ ਮਾफी ਮੰਗ ਲੂ ਤਾਂ ਉਹ ਮਾਫ ਕਰ ਦਿੱਤਾ ਜਾਏਗਾ ਤੇ ਦੂਸਰਾ ਹੈਗਾ ਵੀ ਜਿਹੜੀਆਂ ਉਹਨਾਂ ਦੀਆਂ ਕੋਈ ਪੈਂਡਿੰਗ ਗੱਲਾਂ ᱛੀਆਂ ਜਿਹੜੇ ਸਾਡੇ ਕੋਈ ਤਿੰਨ ਵਰਕਰ ਇਹਸ ਕਰਕੇ ਹਟਾਏ ਤੇ ਵੀ ਤੁਸੀਂ ਜੂਨੀਅਰ ਤੇ ਹਿੱਸਾ ਲੈਂਦੇ ਹੋ ਠੇਕੇਦਾਰ ਦੇ ਉਹ ਤਿੰਨਾਂ ਵਰਕਰਾਂ ਨੂੰ ਵੀ ਬਹਾਲ ਕਰ ਲਿਆ ਜਿਹੜੇ ਹੋਣ ਸਾਡੇ ਚ 20-22 ਵਰਕਰ ਠੇਕੇਦਾਰ ਦੇ ਬੈਠੇ ਨੇ ਉਹ ਉਹਦਾ ਵੀ ਉਹਨਾਂ ਨੂੰ ਡਰਤੀ ਵੀ ਸਾਡਾ ਗੇਟ ਬੰਦ ਕਰੂਗਾ ਬੰਦ ਉਹ ਵੀ ਕੰਮਤੇ ਜਾਣਗੇ ਤੇ ਜਿਹੜਾ ਠੇਕੇ ਵਾਲੇ ਵਰਕਰਾਂ ਦਾ ਇਹ ਸਾਡਾ ਜਿਹੜਾ ਫੰਡ ਹੈ ਉਹ ਅੱਧਾ ਮਾਲਕ ਨੇ ਪਾਉਣਾ ਹੁੰਦਾ ਅੱਧਾ ਠੇਕੇਦਾਰ ਨੇ ਤੇ ਅੱਧਾ ਵਰਕਰ ਨੇ ਤੇ ਉਹ ਸਾਡਾ 24% ਇਹ ਕੱਟ ਲੈਂਦੇ ਹੁਣ ਉਹ ਅੱਜ ਕੰਪਨੀ ਮੰਨ ਗਈ ਵੀ ਵਰਕਰ ਦਾ 12% ਕੱਟਿਆ ਜਾਊ 12% ਠੇਕੇਦਾਰ ਕੰਪਨੀ ਜਮ੍ਹਾਂ ਕਰਾਈ ਜੀ ਹੁਣ ਇਹ ਸਾਡੀਆਂ ਦੋ ਪ੍ਰਾਪਤ ਹੋ ਗਈਆਂ ਹੈ ਮੰਗਾਂ ਤੁਹਾਡੇ ਮੰਨੀਆਂ ਕਿ ਹੁਣ ਤੁਸੀਂ ਖੁਸ਼ ਹੋ ਹਾਂਜੀ ਹੁਣ ਸਾਡੀਆਂ ਮੰਗਾਂ ਇਹ ਪੂਰੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਪਰ ਜਿਹੜੀਆਂ ਕੁਝ ਮੇਨ ਮੰਗਾਂ ਦੀਆਂ ਉਹ ਮੰਨ ਲਈ ਹੈਗੇ ਆਂ ਬਾਕੀ ਜਿਹੜਾ ਸਾਡਾ ਮੰਗ ਪੱਤਰ ਲਿਖ ਕੇ ਦਿੱਤਾ ਹੈ ਜਿਹਦੇ ਤੇ ਅਸੀਂ 16% ਦਾ ਵਾਧਾ ਮੰਗਿਆ ਹੋਰ ਬਹੁਤ ਸਾਰੀਆਂ ਮੰਗਾਂ ਮੰਗੀਆਂ ਨੇ ਉਹਦੇ ਤੇ ਮਾਲਕ ਨੇ ਸਾਨੂੰ ਇਹ ਕਿਹਾ ਵੀ ਜਿਹੜਾ ਤੁਹਾਡਾ ਸਾਡੇ ਕੋਲ ਮੰਗ ਪੱਤਰ ਹੈ ਉਹ ਸਾਡੇ ਕੋਲ ਆਇਆ ਹੋਇਆ ਇਹਨੂੰ ਆਪਾਂ ਵਿਚਾਰਾਂਗੇ ਪਰ ਇਹ ਵਿਚਾਰ ਆਪਾਂ 3 ਮਹੀਨੇ ਬਾਅਦ ਅੱਜ ਤੋਂ 3 ਮਹੀਨੇ ਬਾਅਦ ਮੈਂ ਖੁਦ ਆ ਕੇ ਫੈਕਟਰੀ ਬੈਠੂੰਗਾ ਉਹਨਾਂ ਮੰਗਿਆਂ ਤੇ ਵਿਚਾਰ ਕੀਤੀ ਜਾਊਗੀ ਤੇ 3 ਮਹੀਨੇ ਮੈਨੂੰ ਡਿਸ਼ਪਲੈਂਟ ਤੇ ਰਹਿ ਕੇ ਜੁਨੀਆਨ ਜਿਹੜੀ ਮੇਰੀ ਪ੍ਰੋਡਕਸ਼ਨ ਆ ਉਹ 3 ਮਹੀਨਿਆਂ ਦਾ ਆਪਾਂ ਉਹ ਉਹਨੂੰ ਦੇਖਾਗੇ ਵੀ 3 ਮਹੀਨੇ ਦੇ ਸਾਤਾ ਪ੍ਰੋਡਕਸ਼ਨ ਦਾ ਜਿਹੜੀ ਪੂਰੀ ਹੁੰਦੀ ਆ ਉਹਦੇ ਮੁਤਾਬਕ ਅਸੀਂ ਥੋੜਾ ਅਗਲਾ ਸਮਝੌਤਾ ਉਹ 3 ਮਹੀਨੇ ਬਾਅਦ ਮੈਂ ਬੈਠ ਕੇ ਕਰਾਂ ਠੀਕ ਹੈ ਹਾਂ ਅੱਜ ਜਾ ਕਰੋ ਬੱਚਾ ਵਾਝੇ ਅੱਜ ਥੋੜਾ ਸਮਝੌਤਾ ਹੋਇਆ ਕੀ ਕਿ ਹੋਇਆ ਹਾਂ ਸਮਝੌਤਾ ਬਹੁਤ ਵਧੀਆ ਹੋਇਆ ਜਾ ਸਾਡੇ ਭਾਰਤ ਤੋਂ ਨੂੰ ਨੇ ਨੇਕਤਾ ਕੋ ਰਹਾਂ ਜੀ ਲੀਡਰਸ਼ਿਪੇ ਬੈਠੀ ਸਾਰੀ ਜੀ ਤੇ ਮਾਲਕੀ ਪੁੱਜੇ ਹੋਈ ਦੀ ਆ ਜਾ ਤੇ ਵਿੱਚ ਮੈਨੇਜਮੈਂਟ ਵੀ ਦੀ ਕੀ ਕਹੋਗੇ ਮਤਲਬ ਕਿਸ ਤਰ੍ਹਾਂ ਦਾ ਸਮਝੌਤਾ ਹੋਇਆ ਉਹ ਦੱਸੋ ਥੋੜਾ ਜਾ ਸਮਝੌਤਾ ਦਾ ਜਦੋਂ ਮਿਸਵਾਹ ਦੇ ਹਿਸਾਬ ਨਾਲ ਤਾਂ ਲੱਗਦਾ ਵਧੀਆ ਹੋਇਆ ਜਾ ਬਾਕੀ ਉਹਨਾਂ ਨਾਲ ਟਾਈਮ ਦਸੂਗਾ। ਨਹੀਂ ਖੁਸ਼ ਹੋ ਤੁਸੀਂ ਸਮਝਾ। ਹਾਂ ਸਮਝਾਉਂਦੇ ਆਂ ਨਾ ਖੁਸ਼ ਆਂ ਜੀ। ਠੀਕ ਠੀਕ। ਠੇਕੇਦਾਰ ਦੇ ਬਾਕੀ ਤਿੰਨ ਬੰਦੇ ਬਹਾਲ ਕੀਤੇ ਜਾਵਣਗੇ ਤੇ ਬੰਦ ਕਰੇਤੀ ਇਹਨਾਂ ਨੇ। ਜਿਹੜਾ ਬਾਕੀ ਸਾਡੇ ਜੂਨੀਅਰ ਨਾਲ ਖੜੇ ਹੋਣ ਨੇ ਠੇਕੇਦਾਰ ਦੇ ਬੰਦੇ। ਉਹਨਾਂ ਕਿਹਾ ਗੇਟ ਬੰਦ ਨਹੀਂ ਹੋਊਗਾ ਜੀ। ਠੀਕ ਹੈ। ਹਾਂ ਜੀ। ਕੀ ਕਹੋਗੇ ਜੀ ਅੱਜ ਜਿਹੜਾ ਸੰਧਾਤ ਹੋਇਆਗਾ ਕਿਵੇਂ ਮਤਲਬ ਅੱਜ ਲੱਗ ਰਿਹਾ ਹੈ ਮੰਗਾਸੂਰੀਆਂ ਮੰਨੀਆਂ ਗਈਆਂ। ਹਾਂ ਜੀ ਜਿਹੜੀਆਂ ਸਾਡੀਆਂ ਮੰਗਾਂ ਸੀ ਉਹ ਸਾਡੀਆਂ ਮੰਨੀਆਂ ਗਈਆਂ ਜੀ। ਜਿਹੜਾ ਸਾਡਾ ਮੇਨ ਮੁੱਦਾ ਸੀਗਾ ਚਾਰ ਖੰਡਾਂ ਵਾਲੀ ਲਾਈਨ ਉਹ ਅਸੀਂ ਧੰਨਵਾਦ ਕਰਦੇ ਆਂਗੇ ਅਗਰ ਆਹ ਜਥੇਬੰਦੀ ਦਾ ਤੇ ਸਾਡੀ ਲੀਡਰਸ਼ਿਪ ਐਟ ਕਰਾ ਜੀ ਤੇ ਅਸੀਂ ਮਾਲਕ ਦਾ ਵੀ ਧੰਨਵਾਦ ਕਰਦੇ ਜੀ ਜਿਨ੍ਹਾਂ ਨੇ ਇਸ ਫੈਸਲੇ ਨੂੰ ਬੜੀ ਨਿਵਤਾ ਦੇ ਨਾਲ ਨਿਮੇੜਿਆਗਾ ਤੇ ਅਸੀਂ ਇਸ ਫੈਸਲੇ ਤੋਂ ਖੁਸ਼ ਆ ਜੀ ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ ਰਹਿੰਦੀਆਂ ਮੰਗਾਂ ਨੇ ਜੀ ਉਹਨਾਂ ਦਾ ਮਾਲਕ ਨੇ ਤਿੰਨ ਮਹੀਨੇ ਦਾ ਟਾਈਮ ਲੈਂਦਾਗਾ ਅਸੀਂ ਜਿਹੜਾ ਜਿਹੜਾ ਅੰਦਰ ਕੰਮ ਕਰਾਂਗੇ ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਕੇ ਦੇਵਾਂਗੇ ਜੀ ਉਹਦੇ ਵਿੱਚ ਕੋਈ ਰੁਕਾਵਟ ਨਹੀਂ ਆਊਗੀ ਧੰਨਵਾਦ ਜੀ ਠੀਕ ਹੋਵੋਗੇ ਜੀ ਸਾਰਾ ਮੈਂ ਸਾਰੀਆਂ ਮੰਗਾ ਮੰਨੀਆਂ ਗਈਆਂ ਹਾਂਜੀ ਅਸੀਂ ਬਹੁਤ ਖੁਸ਼ ਹਾਂ ਜੱਜ ਜਿਹੜੇ ਸਾਡੇ ਬਾਬੂ ਜੀ ਨੇ ਅੱਜ ਮੰਗਾ ਮੰਨਿਆ ਨੇ ਸਾਡੇ ਗਰਾਹਾਂ ਜੱਥੇ ਬੰਦੀ ਨੇ ਸਾਡਾ ਸਾਥ ਦਿੱਤਾ ਇਟਕ ਸਾਡੇ ਪ੍ਰਧਾਨ ਜੀ ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਕਰ ਬਹੁਤ ਵਧੀਆ ਬਾਬੂ ਨੇ ਵੀ ਬਾਕੀ ਸਾਡੀਆਂ ਮੰਗਾ ਸੀਆਂ ਤਾਂ 9 ਮਹੀਨੇ ਬਾਅਦ ਸਾਨੂੰ ਦਿੱਤੀਆਂ ਜਾਣਗੇ ਸੋਚ ਵਿਚਾਰ ਦਿੱਤੇ ਹਾਂਜੀ ਅਸੀਂ ਖੁਸ਼ ਆ ਸਾਡੀ ਜਿਹੜੇ ਅਸੀਂ ਪੂਰਾ ਖੁਸ਼ ਆ ਜੀ ਕਿਉਂਕਿ ਇਹ ਫੈਸਲਾ ਥੋੜੀ ਹੱਕ ਚ ਸਾਡੇ ਹੱਕ ਚ ਹੋਇਆ ਜੀ ਸਾਡੇ ਸਾਰਿਆਂ ਦੇ ਹੱਕ ਚ ਹੋਇਆ ਜੀ ਚਲੋ ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਜਿੱਤ ਹੋਈ ਇਹ ਚੀਜ਼ ਅਸੀਂ ਨਹੀਂ ਬੋਲਣੀ ਹੈਗੀ ਤੇ ਅਸੀਂ ਜੇ ਕੋਈ ਸਾਡੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਜਿੱਤ ਹੋਈ ਹੈ ਫੈਸਲਾ ਸਾਡੇ ਹੱਕ ਚ ਹੋਇਆ ਸੇ ਪੂਰੇ ਖੁਸ਼ ਆਏ ਠੀਕ ਹੈ ਜੀ ਧੰਨਵਾਦ ਸਰਜ ਫੈਕਟਰੀ ਦੇ ਵਿੱਚ ਜਿਹੜੀ ਇਹਨਾਂ ਦਾ ਮਸਲਾ ਚੱਲ ਰਿਹਾ ਸੀ ਕਿ ਲੇਬਰ ਤੇ ਮੈਨੇਜਮੈਂਟ ਉਸ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦਾ ਹੈ ਰਿਹਾ ਹੈ ਸਮਝੌਤਾ ਹੋਇਆ ਪਿਛਲੇ ਕਾਫੀ ਦਿਨਾਂ ਤੋਂ 4 ਦਿਨ ਲਗਾਤਾਰ ਤਰਨਤਰ ਹੋਣਾ ਚੱਲਿਆ ਸੀ ਜਿਹੜੀ ਲੇਬਰ ਦੀ ਯੂਨੀਅਨ ਸੀ ਉਹਨਾਂ ਨੇ ਕੁਝ ਮੰਗਾ ਸੀ ਪਹਿਰੇ ਦੁਆਰਾ ਡੇਟ ਬਾਈ ਰੱਖੀ ਗਈ ਸੀ ਫੈਕਟਰੀ ਦੇ ਮਾਲ ਜਿਹੜੇ ਦਿੱਲੀ ਤੋਂ ਆਉਣੇ ਸੀ ਉਹ ਅੱਜ ਦਿੱਲੀ ਤੋਂ ਮਾਲ ਕਾਇਸੀ ਸਾਰੇ ਤੇ ਯੂਨੀਅਨ ਤੇ ਫੈਕਟਰੀ ਦੇ ਵਰਕਰਾਂ ਨਾਲ ਸੁਖਾਵੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਸੀ ਉਹਨਾਂ ਤੇ ਸਹਿਮਤੀ ਬਣ ਗਈ ਹੈ ਸਹਿਮਤੀ ਬਣਨ ਤੋਂ ਬਾਅਦ ਜਿਹੜਾ ਹੁਣ ਫੈਕਟਰੀ ਸੁਚਾਰੂ ਰੂਪ ਨਾਲ ਚੱਲੂਗੀ ਤੇ ਧਰਨਾ ਸਮਾਪਤ ਹੈ ਕੀ ਸਰ ਜਿਹੜੀਆਂ ਇਹਦੇ ਮੰਗਾਂ ਸੀ ਸਾਰੀਆਂ ਮੰਨ ਲਈ ਹੈਗੇ ਸਰ ਇਹਨਾਂ ਦੀ ਇੱਕ ਮੰਗ ਮੇਨ ਮੰਗ ਤੇ ਇਹਨਾਂ ਦੀ ਹੈ ਜੀ ਸੀ ਡੀ ਝਾਰਖੰਡ ਵਾਲੀ ਵੀ ਝਾਰਖੰਡ ਬਦਲੀ ਨਾਲ ਕੀਤੀ ਜਾਵੇ ਉਹ ਸਿਸਟਮ ਬਿਲਕੁਲ ਕੈਨਸਲ ਕਰ ਦਿੱਤਾ ਗਿਆ ਵਾ ਉਹ ਹੁਣ ਜਿਹੜਾ ਚਾਰਖੰਡਲਾ ਸੀ ਵੀ ਚਾਰਖੰਡ ਭੇਜੀ ਜਾਣਗੇ ਉਹ ਅੱਗੇ ਤੋਂ ਕੋਈ ਵੀ ਫੈਕਟਰੀ ਦਾ ਇੱਥੋਂ ਵਰਕਰ ਚਾਰਖੰਡ ਸ਼ਿਫਟ ਨਹੀਂ ਕੀਤਾ ਜਾਊਗਾ ਹੁਣ ਸਹਿਮਤੀ ਇਹਨਾਂ ਦੀ ਵਰਕਰਾਂ ਦੀ ਹਾਂਜੀ ਹੁਣ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਹੋ ਗਈ ਹੈ ਕੱਲ ਤੋਂ ਸੁਚਾਰੂ ਰੂਪ 'ਚ ਫੈਕਟਰੀਆਂ ਦਾ ਕੰਮ ਸ਼ੁਰੂ ਕਰ ਦੋਗੇ ਕੀ ਕਰਨਾ ਤਾਂ ਨਹੀਂ ਅੱਗੇ ਤੋਂ ਨਹੀਂ ਅੱਗੇ ਪੁਆਇੰਟ 'ਚ ਅਜ ਕੋਈ ਤਰਨਾਂ ਨਹੀਂ